ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡਾ ਜਿਹੜਾ ਅਗਰਸੈਨ ਸਭਾ ਦਾ ਉਪਰਾਲਾ ਦੀ ਅਰਵਿੰਦ ਕੇਜਰੀਵਾਲ ਤੇ ਸੀਐਮ ਭਗਵੰਤ ਸਾਹਿਬ ਪਹੁੰਚੇ ਨੇ, ਉਹਨਾਂ ਦੇ ਬਾਰੇ ਕੁਝ ਤੁਹਾਡਾ?
ਅਗਰਵਾਲ ਸਭਾ ਨਾਭਾ ਵੱਲੋਂ ਮਹਾਰਾਜਾ ਅਗਰਸੈਨ ਜੀ ਦੀ ਸਮਾਰਕ ਦਾ ਨੀਂਹ ਪੱਥਰ ਰੱਖਣਾ ਸੀ ਅੱਜ, ਜਿਸ ਵਿੱਚ ਬਤੌਰੇ ਅਗਰਵਾਲ ਹੋਣ ਦੇ ਨਾਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਜੀ ਮਾਨ ਪਹੁੰਚੇ ਨੇ। ਅਗਰਵਾਲ ਸਭਾ ਨਾਭਾ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਬਹੁਤ ਵੱਡਾ ਇਹ ਸਾਡੇ ਲਈ ਦਿਹਾੜਾ ਹੈ, ਕਿਉਂਕਿ ਅਸੀਂ ਆਪਣੇ ਮਹਾਰਾਜ ਜੀ ਦਾ, ਸਾਡੇ ਮਹਾਂਪੁਰਸ਼ਾਂ ਦਾ, ਸਾਡੇ ਬਜ਼ੁਰਗਾਂ ਦਾ ਅਸੀਂ ਇੱਥੇ ਇੱਕ ਵਿਸ਼ਾਲ ਸਮਾਰਕ ਬਣਾਉਣ ਜਾ ਰਹੇ ਹਾਂ।
ਬਹੁਤ ਹੀ ਇਤਿਹਾਸਕ ਪਲ ਨਾਭਾ ਸ਼ਹਿਰ ਦੇ ਲਈ ਅੱਜ ਦਾ 25 ਮਈ 2025 ਦਿਨ ਐਤਵਾਰ ਇਤਿਹਾਸ ਦੇ ਸੁਨਹਿਰੀ ਪੱਲਿਆਂ 'ਚ ਲਿਖਿਆ ਜਾਣਾ। ਮਹਾਰਾਜਾ ਅਗਰਸੈਨ ਪਾਰਕ, ਪਟਿਆਲਾ ਗੇਟ, ਨਾਭਾ ਵਿਖੇ ਅਰਵਿੰਦ ਕੇਜਰੀਵਾਲ ਸਾਹਿਬ, ਕਨਵੀਨਰ ਆਮ ਆਦਮੀ ਪਾਰਟੀ ਔਰ ਤਿੰਨ ਵਾਰ ਦੇ ਮੁੱਖ ਮੰਤਰੀ ਦਿੱਲੀ ਦੇ ਔਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਆਏ ਸੀਗੇ ਅੱਜ। ਆਪਣੇ ਕਰ ਕਮਲਾਂ ਦੇ ਨਾਲ ਉਹਨਾਂ ਨੇ ਸਮਾਰਕ ਜਿਹੜਾ ਬਣ ਰਿਹਾ ਨਵਾਂ 5 ਕਰੋੜ ਦੀ ਲਾਗਤ ਨਾਲ, ਬਹੁਤ ਹੀ ਭਵਯ ਇੱਕ ਦਰਬਾਰ ਜਿਹੜਾ ਬਣ ਰਿਹਾ, ਉਹਦਾ ਉਦਘਾਟਨ ਜਿਹੜਾ ਜੀ ਕੀਤਾ ਔਰ ਉਸ ਤੋਂ ਬਾਅਦ ਅਗਰਵਾਲ ਸਮਾਜ ਦੇ ਨਾਲ ਰੂਬਰੂ ਹੋਏ ਨੇ, ਗੱਲਬਾਤ ਕੀਤੀ, ਆਪਣੇ ਦਿਲ ਦੀਆਂ ਗੱਲਾਂ ਆਪਣੇ ਬਾਰੇ ਦੱਸਿਆ ਕਿ ਮੈਂ ਵੀ ਇਸੇ ਸਮਾਜ ਚੋਂ ਹੀ ਹਾਂ, ਕੇਜਰੀਵਾਲ ਸਾਹਿਬ ਨੇ ਦੱਸਿਆ। ਸੋ ਅਗਰਵਾਲ ਸਭਾ ਜਿਹੜੀ ਹੈ, ਇਸ ਚੀਜ਼ ਲਈ ਮੁਬਾਰਕਬਾਦ ਆ ਉਹਨਾਂ ਨੂੰ ਕਿ ਉਹਨਾਂ ਨੇ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਜਿਹੜਾ ਉਲੀਕਿਆ ਔਰ ਜਿਹਦੇ ਕਰਕੇ ਅੱਜ ਪੂਰੀ ਦੀ ਪੂਰੀ ਸਰਕਾਰ, ਮੁੱਖ ਮੰਤਰੀ ਸਾਹਿਬ ਸਾਡੇ ਵਰਿੰਦਰ ਗੋਇਲ ਸਾਹਿਬ ਕੈਬਨਿਟ ਮੰਤਰੀ, ਉਹ ਵੀ ਅਗਰਵਾਲ ਸਮਾਜ ਚੋਂ ਆਉਂਦੇ ਆ ਜੀ, ਅਰਵਿੰਦ ਕੇਜਰੀਵਾਲ ਜੀ, ਉਹ ਵੀ ਅਗਰਵਾਲ ਸਮਾਜ ਚੋਂ ਆਉਂਦੇ ਆ, ਇੱਥੇ ਪਹੁੰਚੇ ਨੇ ਨਾਭਾ ਦੇ ਵਿੱਚ। ਮੈਂ ਉਹਨਾਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
Thank you.